ਪਾਕਿਸਤਾਨ ਵੱਲੋਂ ਬੀਤੀ ਰਾਤ ਭਾਰਤ ਦੇ ਪੰਦਰਾਂ ਫੌਜੀ ਟਿਕਾਣਿਆਂ ਤੇ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਭਾਰਤ ਵੱਲੋਂ ਉਹ ਹਮਲੇ ਨਾਕਾਮ ਕਰ ਦਿੱਤੇ ਨੇ। Chandigarh ਸਮੇਤ ਪੰਜਾਬ ਦੇ ਬਹੁਤ ਸਾਰੇ ਅਜਿਹੇ ਭਾਰਤੀ ਟਿਕਾਣੇ ਨੇ ਜਿੱਥੇ ਆਰਮੀ ਦੇ ਹੈੱਡਕੁਆਟਰ ਨੇ ਜਾਂ ਕੰਟੋਨਮੈਂਟ ਏਰੀਆ, ਉੱਥੇ ਪਾਕਿਸਤਾਨ ਦੀ ਫੌਜ ਵੱਲੋਂ ਕੋਸ਼ਿਸ਼ ਕੀਤੀ ਗਈ, ਜਿਹੜੀ ਕੋਸ਼ਿਸ਼ ਭਾਰਤੀ ਫੌਜ ਨੇ ਨਾਕਾਮ ਕਰ ਦਿੱਤੀ ਹੈ। ਭਾਰਤ ਸਰਕਾਰ ਵੱਲੋਂ ਇਹ ਜਾਣਕਾਰੀ ਦਿੱਤੀ ਗਈ ਹੈ, ਜਿਹਦੇ ਚੱਲਦਿਆਂ ਕਿਹਾ ਗਿਆ ਕਿ ਪਾਕਿਸਤਾਨ ਵੱਲੋਂ ਬੀਤੀ ਰਾਤ ਪੰਦਰਾਂ ਆਰਮੀ ਦੇ ਟਿਕਾਣਿਆਂ ਤੇ ਹਮਲਾ ਕੀਤਾ ਗਿਆ। ਭਾਰਤ ਨੇ ਐਸ ਚਾਰ ਸੌ ਡਿਫੈਂਸ ਸਿਸਟਮ ਦੇ ਨਾਲ ਉਹਨਾਂ ਹਮਲਿਆਂ ਨੂੰ ਹਵਾ ਦੇ ਵਿੱਚ ਹੀ ਨਾਕਾਮ ਕਰ ਦਿੱਤਾ ਔਰ ਸਵੇਰੇ ਹਾਰਪੀ ਡਰੋਨ ਦੇ ਨਾਲ ਪਾਕਿਸਤਾਨ ਡਿਫੈਂਸ ਸਿਸਟਮ ਵੀ ਤਬਾਹ ਕੀਤਾ। ਪੂਰੀ ਖਬਰ ਆ ਕਿ operation sindoor ਦੇ ਅਗਲੇ ਦਿਨ ਯਾਨੀ ਬੁੱਧ ਵੀਰਵਾਰ ਦੀ ਰਾਤ ਪਾਕਿਸਤਾਨ ਨੇ ਭਾਰਤ ਦੇ ਪੰਦਰਾਂ ਤੋਂ ਜ਼ਿਆਦਾ ਆਰਮੀ ਦੇ ਟਿਕਾਣੇ ਤੇ ਹਮਲਾ ਕੀਤਾ। ਭਾਰਤ ਨੇ ਰੂਸ ਤੋਂ ਮਿਲੇ ਐਸ ਚਾਰ ਸੌ ਡਿਫੈਂਸ ਸਿਸਟਮ ਦੇ ਜ਼ਰੀਏ ਇਸ ਹਮਲੇ ਨੂੰ ਨਾਕਾਮ ਕੀਤਾ। ਜਵਾਬੀ ਕਾਰਵਾਈ 'ਚ ਭਾਰਤ ਨੇ ਸਵੇਰੇ ਪਾਕਿਸਤਾਨ ਦਾ ਏਅਰ ਡਿਫੈਂਸ ਸਿਸਟਮ ਵੀ ਤਬਾਹ ਕਰ ਦਿੱਤਾ। ਇਸ ਦੇ ਲਈ ਇਜ਼ਰਾਈਲ ਤੋਂ ਮਿਲੇ ਹਾਰਪੀ ਡਰੋਨ ਦਾ ਇਸਤੇਮਾਲ ਕੀਤਾ ਗਿਆ। ਭਾਰਤ ਸਰਕਾਰ ਦੇ ਰੱਖਿਆ ਮੰਤਰਾਲਿਆਂ ਵੱਲੋਂ ਜਾਣਕਾਰੀ ਦਿੱਤੀ ਗਈ ਹੈ ਕਿ ਪਾਕਿਸਤਾਨ ਨੇ ਉੱਤਰ ਅਤੇ ਪੱਛਮ ਭਾਰਤ ਦੇ ਸ਼ਹਿਰਾਂ ਨੂੰ ਵੀ ਨਿਸ਼ਾਨਾ ਬਣਾਇਆ। ਇਸ ਦੌਰਾਨ ਅਵੰਤੀਪੁਰਾ, ਸ਼੍ਰੀਨਗਰ, ਜੰਮੂ, ਪਠਾਨਕੋਟ, ਅੰਮ੍ਰਿਤਸਰ, ਕਪੂਰਥਲਾ, ਜਲੰਧਰ, ਲੁਧਿਆਣਾ, ਆਦਮਪੁਰ, ਬਠਿੰਡਾ, Chandigarh, ਨਾਲ, ਫਲੌਦੀ, ਉਤਰਾਈ ਅਤੇ ਭੁੱਜ ਵਿੱਚ ਡਰੋਨ ਅਤੇ ਮਿਜ਼ਾਈਲਾਂ ਦਾਗੀਆਂ ਗਈਆਂ ਨੇ। ਇਹਨਾਂ ਨੂੰ ਵੀ ਭਾਰਤੀ ਫੌਜ ਨੇ ਨਾਕਾਮ ਕਰ ਦਿੱਤਾ ਹੈ। ਇਹ ਭਾਰਤ ਦੇ ਪੰਦਰਾਂ ਉਹਨਾਂ ਸਥਾਨਾਂ ਤੇ ਪਾਕਿਸਤਾਨ ਵੱਲੋਂ ਹਮਲਾ ਕੀਤਾ ਗਿਆ ਜਿੱਥੇ ਜ਼ਿਆਦਾ ਆਰਮੀ ਜਾਂ ਕੰਟੋਨਮੈਂਟ ਏਰੀਆ। ਭਾਰਤੀ ਸੈਨਾ ਨੇ ਪਹਿਲਾਂ ਹੀ ਸਰਹੱਦਾਂ ਤੇ ਰੂਸ ਤੋਂ ਮਿਲੇ ਐਸ ਚਾਰ ਸੌ ਏਅਰ ਡਿਫੈਂਸ ਮਿਜ਼ਾਈਲ ਸਿਸਟਮ ਨੂੰ ਤੈਨਾਤ ਕਰ ਰੱਖਿਆ। ਜਿਵੇਂ ਹੀ ਪਾਕਿਸਤਾਨ ਨੇ ਮਿਜ਼ਾਈਲਾਂ ਦੇ ਨਾਲ ਹਮਲਾ ਕੀਤਾ ਤੇ ਇਸ ਸਿਸਟਮ ਨੂੰ ਐਕਟਿਵ ਕਰ ਦਿੱਤਾ ਗਿਆ। ਰੱਖਿਆ ਮੰਤਰਾਲੇ ਨੇ ਦੱਸਿਆ ਕਿ ਪਾਕਿਸਤਾਨ ਨੇ ਹਮਲਿਆਂ ਦੇ ਬਾਅਦ ਅੱਜ ਸਵੇਰੇ ਭਾਰਤੀ ਸੁਰੱਖਿਆ ਬਲਾਂ ਨੇ ਪਾਕਿਸਤਾਨ ਵਿੱਚ ਕਈ ਸਥਾਨਾਂ ਤੇ ਜਿਹੜਾ ਵਾ ਹਾਰਪੀ ਡਰੋਨ ਦੇ ਸਿਸਟਮ ਦੇ ਨਾਲ ਏਅਰ ਡਿਫੈਂਸ ਰਡਾਰ ਅਤੇ ਉਹਨਾਂ ਦੇ ਸਿਸਟਮ ਨੂੰ ਨਿਸ਼ਾਨਾ ਬਣਾਇਆ। ਭਾਰਤ ਦੀ ਕਾਰਵਾਈ ਉਸੇ ਖੇਤਰ ਵਿੱਚ ਤੇਜ਼ੀ ਦੇ ਨਾਲ ਕੀਤੀ ਗਈ ਜਿਵੇਂ ਕਿ ਪਾਕਿਸਤਾਨ ਨੇ ਕੀਤੀ ਹੈ। ਇਹ ਵੀ ਜਾਣਕਾਰੀ ਮਿਲੀ ਕਿ ਲਾਹੌਰ, ਸਿਆਲਕੋਟ ਤੇ ਕਰਾਚੀ ਵਿੱਚ ਏਅਰ ਡਿਫੈਂਸ ਸਿਸਟਮ ਨੂੰ ਵੀ ਤਬਾਹ ਕਰ ਦਿੱਤਾ ਗਿਆ। ਐਸ ਚਾਰ ਸੌ ਇੱਕ ਏਅਰ ਡਿਫੈਂਸ ਸਿਸਟਮ ਹੈ, ਇਹ ਹਵਾ ਵਿੱਚ ਹੋ ਰਹੇ ਅਟੈਕ ਨੂੰ ਰੋਕਦਾ ਹੈ। ਇਹ ਦੁਸ਼ਮਣ ਦੇਸ਼ਾਂ ਦੇ ਮਿਜ਼ਾਈਲ, ਡਰੋਨ, ਰਾਕਟ ਲਾਂਚਰ ਅਤੇ ਫਾਈਟਰ ਜੈਟਸ ਦੇ ਹਮਲੇ ਨੂੰ ਰੋਕਣ ਵਿੱਚ ਬੜਾ ਕਾਰਗਰ ਸਾਬਤ ਹੋਇਆ। ਇਹ ਛੇ ਸੌ ਕਿਲੋਮੀਟਰ ਦੂਰ ਟਾਰਗੇਟ ਨੂੰ ਟਰੈਕ ਕਰ ਲੈਂਦਾ। ਇਸ ਦੀ ਟਾਰਗੇਟ ਹਿੱਟ ਕਰਨ ਦੀ ਰੇਂਜ ਚਾਰ ਸੌ ਕਿਲੋਮੀਟਰ ਹੈ। ਇਹਨੂੰ ਰੂਸ ਦੇ ਅਲਮਾਜ਼ ਸੈਂਟਰਲ ਡਿਜ਼ਾਈਨ ਬਿਊਰੋ ਨੇ ਬਣਾਇਆ। ਦੁਨੀਆ ਦੇ ਬੇਹੱਦ ਆਧੁਨਿਕ ਏਅਰ ਡਿਫੈਂਸ ਸਿਸਟਮ ਵਿੱਚ ਇਸ ਦੀ ਗਿਣਤੀ ਸ਼ਾਮਲ ਹੈ। ਇਹ ਕਿੰਨਾ ਸ਼ਕਤੀਸ਼ਾਲੀ ਆ ਐਸ ਚਾਰ ਸੌ? ਇਹਦੀ ਜਿਹੜੀ ਮਿਜ਼ਾਈਲ ਆ ਉਹ ਇੱਕ ਸੌ ਵੀਹ ਕਿਲੋਮੀਟਰ ਤੋਂ ਲੈ ਕੇ ਦੋ ਸੌ ਕਿਲੋਮੀਟਰ ਆ। ਫਿਰ ਇਹ ਜਿਹੜੀ ਜਾਣਕਾਰੀ ਦਿੱਤੀ ਗਈ ਹੈ, ਇਸੇ ਦਰਮਿਆਨ ਦੱਸਿਆ ਜਾ ਰਿਹਾ ਕਿ ਪਾਕਿਸਤਾਨ ਜਿਹੜੀ ਐਲ ਓ ਸੀ ਆ, ਲਾਈਨ ਆਫ ਕੰਟਰੋਲ ਵਿੱਚ ਫਾਇਰਿੰਗ ਕਰ ਕੀਤੀ ਜਾ ਰਹੀ ਹੈ ਪਾਕਿਸਤਾਨ ਵੱਲੋਂ। ਇਸ ਵਿੱਚ ਜੰਮੂ ਦੇ ਕਾਪੂਵਾੜਾ, ਬਾਰਾਮੂਲਾ, ਉੜੀ, ਪੁੰਛ, ਮੇਂਢਰ ਅਤੇ ਰਜੌਰੀ ਸੈਕਟਰ ਦੇ ਵਿੱਚ ਮੋਰਟਰ ਅਤੇ ਗੋਲਾਬਾਰੀ ਪਾਕਿਸਤਾਨ ਵੱਲੋਂ ਕੀਤੀ ਜਾ ਰਹੀ ਹੈ। ਭਾਰਤ ਨੇ ਛੇ ਮਈ ਦੀ ਦੇਰ ਰਾਤ ਨੂੰ ਪਾਕਿਸਤਾਨ ਅਤੇ ਮਕਬੂਜਾ ਕਸ਼ਮੀਰ ਸਥਿਤ ਨੌ ਅੱਤਵਾਦੀ ਟਿਕਾਣਿਆਂ ਤੇ ਮਿਜ਼ਾਈਲਾਂ ਹਮਲਾ ਕੀਤਾ ਤੇ ਹੁਣ ਤੱਕ ਜਿਹੜੀ ਜਾਣਕਾਰੀ ਸਾਹਮਣੇ ਆਈ ਹੈ ਕਿ ਸੌ ਤੋਂ ਜ਼ਿਆਦਾ ਪਾਕਿਸਤਾਨੀ ਅੱਤਵਾਦੀ ਮਾਰੇ ਗਏ ਨੇ। ਔਰ ਉਸੇ ਦਿਨ ਹੀ ਪਾਕਿਸਤਾਨ ਵੱਲੋਂ ਪੁੰਛ ਸੈਕਟਰ ਦੇ ਵਿੱਚ ਇੱਕ ਗੁਰਦੁਆਰੇ ਤੇ ਹਮਲਾ ਕੀਤਾ ਗਿਆ। ਚਾਰ ਸਿੱਖ, ਉਹਨਾਂ ਵਿੱਚੋਂ ਇੱਕ ਗੁਰਦੁਆਰਾ ਸਾਹਿਬ ਦੇ ਰਾਗੀ ਸਿੰਘ ਵੀ, ਉਹਨਾਂ ਸਮੇਤ ਜਿਹੜੇ ਨੇ ਅਠਾਰਾਂ ਲੋਕ ਜਿਹੜੇ ਨੇ ਭਾਰਤੀ ਮਾਰੇ ਗਏ ਨੇ ਤੇ ਕਰੀਬ ਚਾਲੀ ਦੇ ਕਰੀਬ ਜਿਹੜੇ ਭਾਰਤੀ ਜ਼ਖਮੀ ਹੋਏ ਨੇ। ਪਰ ਉਧਰ ਭਾਰਤ ਵੱਲੋਂ ਕਿਸੇ ਵੀ ਪਾਕਿਸਤਾਨੀ ਨਾਗਰਿਕ ਦਾ ਨੁਕਸਾਨ ਨਹੀਂ ਕੀਤਾ ਗਿਆ ਤੇ ਨਾ ਹੀ ਉਹਨਾਂ ਦੇ ਬੁਨਿਆਦੀ ਢਾਂਚੇ ਨੂੰ ਛੇੜ ਕੀਤੀ ਗਈ ਜਾਂ ਨਾ ਉਹਨਾਂ ਦਾ ਨੁਕਸਾਨ ਨਹੀਂ ਪਹੁੰਚਿਆ। ਸਿਰਫ ਉਹਨਾਂ ਟਿਕਾਣਿਆਂ ਤੇ ਹੀ ਭਾਰਤੀ ਏਅਰ ਸਟ੍ਰਾਈਕ ਹੋਈ ਹੈ ਜਿੱਥੇ ਅੱਤਵਾਦੀਆਂ ਨੂੰ ਪਨਾਹ ਦਿੱਤੀ ਜਾਂਦੀ ਜਾਂ ਟ੍ਰੇਨ ਕੀਤਾ ਜਾ ਰਿਹਾ ਸੀ ਜਾਂ ਜਿਹੜੇ ਅੱਤਵਾਦੀ ਪਾਕਿਸਤਾਨ ਵਿੱਚ ਰਹਿ ਕੇ ਭਾਰਤ ਦਾ ਜਾਨੀ ਨੁਕਸਾਨ ਕਰ ਰਹੇ ਸੀ। ਹੁਣ ਪਾਕਿਸਤਾਨ ਵੱਲੋਂ ਭਾਰਤ ਦੇ ਪੰਦਰਾਂ ਫੌਜੀ ਟਿਕਾਣਿਆਂ ਤੇ ਹਮਲਾ ਕੀਤਾ ਗਿਆ, ਜਿਸ ਦੇ ਚੱਲਦਿਆਂ ਬੀਤੀ ਰਾਤ ਹੀ ਭਾਰਤ ਨੇ ਐਸ ਚਾਰ ਸੌ ਡਿਫੈਂਸ ਸਿਸਟਮ ਦੇ ਨਾਲ ਉਹਨਾਂ ਪੰਦਰਾਂ ਹਮਲਿਆਂ ਨੂੰ ਨਾਕਾਮ ਕਰ ਦਿੱਤਾ ਤੇ ਉਸ ਤੋਂ ਬਾਅਦ ਭਾਰਤ ਨੇ ਸਵੇਰੇ ਹਾਰਪੀ ਡਰੋਨ ਸਿਸਟਮ ਦੇ ਜ਼ਰੀਏ ਪਾਕਿਸਤਾਨ ਦੇ ਡਿਫੈਂਸ ਸਿਸਟਮ ਵੀ ਤਬਾਹ ਕਰ ਦਿੱਤੇ ਨੇ। ਉਧਰ ਦੇਸ਼ ਦੇ ਰੱਖਿਆ ਮੰਤਰੀ ਜਾਂ ਹੋਰ ਵੀ ਭਾਰਤ ਸਰਕਾਰ ਦੇ ਜਿਹੜੇ ਵਿਦੇਸ਼ ਰਾਜ ਵਿਦੇਸ਼ ਮੰਤਰੀ ਨੇ s jaishankar, ਉਹਨਾਂ ਨੇ ਵੀ ਕਿਹਾ ਕਿ ਜਿਵੇਂ ਪਾਕਿਸਤਾਨ ਕੋਈ ਕੋਸ਼ਿਸ਼ ਕਰੂਗਾ ਤਾਂ ਉਸੇ ਭਾਸ਼ਾ ਦੇ ਵਿੱਚ ਉਹਨਾਂ ਨੂੰ ਜਵਾਬ ਦਿੱਤਾ ਜਾਊਗਾ। ਲੇਕਿਨ ਪੰਦਰਾਂ ਜਿਹੜੇ ਉਹ ਟਿਕਾਣਿਆਂ ਤੇ ਪਾਕਿਸਤਾਨ ਨੇ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਹੈ, ਜਿਹੜੇ ਆਰਮੀ ਕੰਟੋਨਮੈਂਟ ਏਰੀਆ ਜਾਂ ਆਰਮੀ ਦੇ ਹੈੱਡਕੁਆਟਰ ਨੇ, ਜਿਨ੍ਹਾਂ 'ਚ ਇੱਕ ਵਾਰ ਫੇਰ ਦੱਸ ਦਿਆਂ, ਜਿਹੜੇ ਪੰਦਰਾਂ ਟਾਰਗੇਟ ਪਾਕਿਸਤਾਨ ਲੈ ਕੇ ਚੱਲਿਆ ਸੀ ਉਹਦੇ ਵਿੱਚ ਅਵੰਤੀਪੁਰਾ, ਸ਼੍ਰੀਨਗਰ, ਜੰਮੂ, ਪਠਾਨਕੋਟ, ਅੰਮ੍ਰਿਤਸਰ, ਕਪੂਰਥਲਾ, ਜਲੰਧਰ, ਲੁਧਿਆਣਾ, ਆਦਮਪੁਰ, ਬਠਿੰਡਾ, Chandigarh ਨਾਲ ਫਲੌਂਦੀ, ਉਤਰਲਾਈ ਤੇ ਅਤੇ ਭੁੱਜ ਵਿੱਚ ਡਰੋਨਜ਼ ਅਤੇ ਮਿਜ਼ਾਈਲ ਦਾਗੀਆਂ ਗਈਆਂ ਸੀ, ਜਿਨ੍ਹਾਂ ਨੂੰ ਭਾਰਤ ਦੇ ਐਸ ਚਾਰ ਸੌ ਡਿਫੈਂਸ ਸਿਸਟਮ ਨੇ ਨਾਕਾਮ ਕਰ ਦਿੱਤਾ। ਹਾਲਾਂਕਿ ਅੰਮ੍ਰਿਤਸਰ ਦੇ ਵਿੱਚ ਚਾਰ ਜਿਹੜੇ ਨੇ ਜਿਹੜੇ ਨੇ ਪਾਕਿਸਤਾਨ ਵੱਲੋਂ ਕੀਤੇ ਗਏ ਜਿਹੜੇ ਹਮਲੇ ਸੀ, ਉਹਦਾ ਕੁਝ ਜਿਹੜਾ ਹਿੱਸਾ ਵਾ ਉਹ ਅੰਮ੍ਰਿਤਸਰ ਦੇ ਕਈ ਪਿੰਡਾਂ ਵਿੱਚ ਡਿੱਗ ਗਿਆ, ਜਿਹੜੇ ਉੱਥੇ ਦੇ ਲੋਕਾਂ ਨੇ ਬਾਅਦ ਚ ਦੇਖਿਆ ਗਿਆ ਤੇ ਉਹ ਆਰਮੀ ਬੁਲਾਈ ਗਈ ਤੇ ਉਹ ਫਿਰ ਜਿਹੜਾ ਵਾ ਖੇਤਾਂ ਦੇ ਵਿੱਚ ਪਾਕਿਸਤਾਨ ਤੋਂ ਹਮਲਾ ਕਰਕੇ ਜਿਹੜਾ ਉਹ ਮਿਲਿਆ ਸੀ ਸਮਾਨ ਜਾਂ ਉਹ ਡਰੋਨ ਸੀ ਜਾਂ ਉਹ ਮਿਜ਼ਾਈਲ ਸੀ, ਉਹ ਫਿਰ ਭਾਰਤੀ ਫੌਜ ਨੇ ਆਪਣੇ ਕਬਜ਼ੇ ਵਿੱਚ ਲੈ ਕੇ ਜਾਂਚ ਸ਼ੁਰੂ ਕਰ ਦਿੱਤੀ ਹੈ। ਉਧਰ ਬਾਰਡਰ ਦੇ ਪਿੰਡਾਂ ਦੇ ਵਿੱਚ ਜਿਹੜਾ ਮਾਹੌਲ ਜਿਹੜਾ ਉਹ ਕਾਫੀ ਦਹਿਸ਼ਤ ਤੇ ਖੌਫ ਭਰਿਆ ਗਿਆ। ਲੇਕਿਨ ਵਾਰ-ਵਾਰ ਹੁਣ ਪਾਕਿਸਤਾਨ ਵੱਲੋਂ ਜਿਹੜੇ ਹਮਲੇ ਕੀਤੇ ਜਾ ਰਹੇ ਉਹਦੇ ਚੱਲਦਿਆਂ ਭਾਰਤ ਨੇ ਪੂਰੀ ਤਿਆਰੀ ਕੀਤੀ ਹੋਈ ਆ।
ਉਧਰ ਗੁਰਦਾਸਪੁਰ ਦੇ ਵਿੱਚ ਅਗਲੇ ਹੁਕਮਾਂ ਤੱਕ ਜਿਹੜਾ ਬਲੈਕ ਆਊਟ ਕਰ ਦਿੱਤਾ ਗਿਆ। ਅੰਮ੍ਰਿਤਸਰ ਦੇ ਵਿੱਚ ਜਾਂ ਬਾਰਡਰ ਜ਼ਿਲ੍ਹੇ ਜਿਹੜੇ ਨੇ, ਉੱਥੇ ਜਿਹੜੇ ਨੇ ਐਜੂਕੇਸ਼ਨ ਸੰਸਥਾਵਾਂ ਨੇ, ਉਹ ਵੀ ਅਗਲੇ ਹੁਕਮਾਂ ਤੱਕ ਜਿਹੜੀਆਂ ਨੇ ਉਹ ਬੰਦ ਕਰ ਦਿੱਤੀਆਂ ਗਈਆਂ ਨੇ। ਬਲੈਕ ਆਊਟ ਵੀ ਪਿਛਲੇ ਦਿਨ ਭਾਰਤ ਦੇ ਲਗਭਗ ਦੋ ਸੌ ਚੁਤਾਲੀ ਸਥਾਨਾਂ 'ਤੇ ਜਿਹੜਾ ਵਾ ਉਹ ਬਲੈਕ ਆਊਟ ਵੀ ਕੀਤਾ ਗਿਆ ਸੀ ਤੇ ਅੱਜ ਗੁਰਦਾਸਪੁਰ ਦੇ ਵਿੱਚ ਵੀ ਜਿਹੜਾ ਬਲੈਕ ਆਊਟ ਸ਼ਾਮ ਦੇ ਪੰਜ ਵਜੇ ਤੱਕ ਰੱਖਿਆ। ਹੋ ਸਕਦਾ ਕਿ ਕੱਲ੍ਹ ਫਿਰ ਜਿਹੜਾ ਵਾ ਬਲੈਕ ਆਊਟ ਕੀਤਾ ਜਾ ਸਕਦਾ ਅਗਲਾ, ਲੇਕਿਨ ਫਿਲਹਾਲ ਜਿਹੜੀ ਖਬਰ ਤੁਹਾਡੇ ਨਾਲ ਸਾਂਝੀ ਕੀਤੀ ਉਹ ਕਿ ਪਾਕਿਸਤਾਨ ਵੱਲੋਂ ਕੋਸ਼ਿਸ਼ ਕੀਤੀ ਗਈ, ਭਾਰਤ ਦੇ ਜਿਹੜੇ ਪੰਦਰਾਂ ਆਰਮੀ ਦੇ ਟਿਕਾਣੇ ਨੇ ਉਹਨਾਂ ਨੂੰ ਨਿਸ਼ਾਨਾ ਬਣਾਉਣ ਦੀ ਕੋਸ਼ਿਸ਼ ਕੀਤੀ ਗਈ ਸੀ। ਉਹਨਾਂ ਹਮਲਿਆਂ ਨੂੰ ਭਾਰਤ ਨੇ ਹਵਾ ਦੇ ਵਿੱਚ ਹੀ ਡਿਫਿਊਜ਼ ਕਰ ਦਿੱਤਾ ਗਿਆ ਔਰ ਉਸ ਤੋਂ ਬਾਅਦ ਭਾਰਤ ਫੌਜ ਨੇ ਪਾਕਿਸਤਾਨ ਦੇ ਜਿਹੜੇ ਪਾਕਿਸਤਾਨੀ ਡਿਫੈਂਸ ਸਿਸਟਮ ਆ, ਉਹ ਹਾਰਪੀ ਡਰੋਨ ਦੀ ਤਕਨੀਕ ਦੇ ਜ਼ਰੀਏ ਉਹਨਾਂ ਦਾ ਇਸਤੇਮਾਲ ਕੀਤਾ ਤੇ ਉਹਨਾਂ ਦੇ ਡਿਫੈਂਸ ਸਿਸਟਮ ਨੂੰ ਤਬਾਹ ਕਰ ਦਿੱਤਾ। ਜਿਹੜਾ ਹਾਰਪੀ ਡਰੋਨ ਸਿਸਟਮ ਆ, ਇਹ ਇਜ਼ਰਾਈਲ ਤੋਂ ਲਿਆਂਦਾ ਗਿਆ ਤੇ ਉਸ ਦੇ ਜ਼ਰੀਏ ਹੀ ਜਿਹੜਾ ਜਵਾਬੀ ਕਾਰਵਾਈ ਦੇ ਤਹਿਤ ਕਰਾਚੀ ਜਾਂ ਹੋਰ ਉਹਨਾਂ ਦਾ ਜਿਹੜੇ ਸਟੇਸ਼ਨ ਆ ਉਹਨਾਂ ਨੂੰ ਲਾਹੌਰ, ਸਿਆਲਕੋਟ ਤੇ ਕਰਾਚੀ ਵਿੱਚ ਜਿਹੜਾ ਪਾਕਿਸਤਾਨ ਦਾ ਏਅਰ ਡਿਫੈਂਸ ਸਿਸਟਮ ਆ ਉਹ ਤਬਾਹ ਕਰ ਦਿੱਤਾ। ਖਾਸ ਕਰਕੇ ਜਿਹੜਾ ਐਸ ਫੋਰ ਹੰਡਰਡ ਸਿਸਟਮ ਆ, ਇਹ ਛੇ ਸੌ ਕਿਲੋਮੀਟਰ ਦੀ ਦੂਰੀ ਤੇ ਹੀ ਦੁਸ਼ਮਣ ਦੇਸ਼ ਦੀ ਜਿਹੜੀ ਹਰਕਤ ਆ ਉਹਨੂੰ ਟਰੈਕ ਕਰ ਦਿੰਦਾ ਹੈ ਜਾਂ ਟਰੈਕ ਕਰ ਲੈਂਦਾ ਹੈ। ਫਿਲਹਾਲ ਇਸ ਜਾਣਕਾਰੀ ਦਾ ਤੁਹਾਡੇ ਤੋਂ ਲੈਂਦੇ ਆਗਿਆ। ਦੇਖਦੇ ਰਹੋ A B C Punjab. ਧੰਨਵਾਦ।